ਦਿਲਜੀਤ ਦੀ ਫਿਲਮ Sardaar Ji three ਦੇ ਹੱਕ ਵਿੱਚ ਆਏ ਪੰਜਾਬ ਦੇ ਕਿਸਾਨ। ਕਿਸਾਨਾਂ ਵੱਲੋਂ ਦਿਲਜੀਤ ਦਾ ਸਮਰਥਨ ਕਰਦੇ ਹੋਏ ਉਹਨਾਂ ਦਾ ਵਿਰੋਧ ਕਰਨ ਵਾਲੇ ਮਿੱਕਾ ਸਿੰਘ, ਬੀ ਪਰਾਗ ਅਤੇ gururandhawa ਦਾ ਪੁਤਲਾ ਸਾੜ ਕੇ ਦਿਲਜੀਤ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਹੈ। ਯੂਨੀਅਨ ਦੇ ਪ੍ਰਧਾਨ ਮਨਜੀਤ ਸਿੰਘ ਰਾਏ ਨੇ ਕਿਹਾ ਕਿ ਸਾਡੀ ਯੂਨੀਅਨ ਦੀ ਸਾਰੀ ਟੀਮ ਤੇ ਵਰਕਰ Diljit Dosanjh ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਜਿੱਥੇ ਵੀ ਪੰਜਾਬ ਅਤੇ ਪੰਜਾਬੀਅਤ ਦੀ ਗੱਲ ਆਵੇਗੀ, ਭਾਰਤੀ ਕਿਸਾਨ ਯੂਨੀਅਨ ਉਹਨਾਂ ਨਾਲ ਖੜੀ ਰਹੇਗੀ।
ਕਿ ਸਾਡਾ ਉਹ ਨੌਜਵਾਨ Diljit Dosanjh, ਜਿਹਨੇ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਇਸ ਪੱਗ ਨੂੰ ਉੱਚਾ ਕੀਤਾ ਹੈ, ਪੰਜਾਬੀਅਤ ਨੂੰ ਉੱਚਾ ਕੀਤਾ ਹੈ ਔਰ ਪੰਜਾਬੀਅਤ ਦਾ ਸਿਰ ਉੱਚਾ ਕੀਤਾ ਹੈ, ਉਹ ਜਦੋਂ ਸਟੇਜਾਂ ਤੋਂ ਬੋਲਦਾ ਹੈ ਕਿ ਪੰਜਾਬ ਆ ਗਿਆ ਓਏ, ਇਹ ਗੱਲ ਚੁੱਭਦੀ ਹੈ ਉਹਨਾਂ ਲੋਕਾਂ ਨੂੰ ਜਿਹੜੇ ਕਮਦਿਲ ਨੇ, ਜਿਹੜੇ ਘੱਟ ਹਿਰਦੇ ਵਾਲੇ ਨੇ, ਘੱਟ ਮਾਧੇ ਵਾਲੇ ਨੇ। ਇਸ ਕਰਕੇ ਮੈਂ ਇਹ ਗੱਲ ਕਵਾਂਗਾ, ਜਿਹੜੇ ਕਲਾਕਾਰ ਵਿਰੋਧ ਕਰਦੇ ਨੇ, ਉਹ ਜਿਹੜੇ ਆਪ ਚੱਲਣੋਂ ਹਟ ਗਏ, ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ, ਜਿਨ੍ਹਾਂ ਨੇ ਨਿਕੰਮੇ ਕੰਮ ਕੀਤੇ ਹੁਣ ਤੱਕਰ, ਆ ਮੀਕੇ ਵਰਗੇ, ਜਿਹਨਾਂ ਸਾਰਿਆਂ ਨੂੰ ਪਤਾ ਹੈ ਵੀ ਕੀ ਉਹਦੇ ਹਾਲਾਤ ਨੇ, ਉਹ ਕੀ ਕਰਦਾ ਰਿਹਾ ਉੱਥੇ ਸਾਡੇ ਜਿਹੜੀਆਂ ਲੜਕੀਆਂ ਦੇ ਨਾਲ। ਸੋ ਉਹ ਇਹੋ ਜਿਹੇ ਕਲਾਕਾਰ ਇਹ ਗੱਲਾਂ ਆਖਣ ਕਿ ਭਾਈ ਦਿਲਜੀਤ ਨੂੰ ਮਾਫੀ ਮੰਗਣੀ ਚਾਹੀਦੀ ਹੈ, ਕਿਸ ਗੱਲ ਦੀ ਮਾਫੀ ਮੰਗਣੀ ਚਾਹੀਦੀ ਹੈ? ਕੀ ਉਹ ਨਰਿੰਦਰ ਮੋਦੀ ਨੂੰ ਕਹਿਣਗੇ ਕਿ ਤੂੰ ਜਦੋਂ ਬਰਥਡੇ ਮਨਾਉਣ ਗਿਆ ਸੀ ਇਮਰਾਨ ਖਾਨ ਦਾ ਤੇ ਤੂੰ ਮਾਫੀ ਮੰਗੇਗਾ? ਕੀ ਉਹ ਕਹਿਣਗੇ? ਆਪ ਜਦੋਂ ਮਾਫੀ ਮੰਗਣਗੇ, ਆਪ ਜਾ ਕੇ ਉੱਥੇ ਖਾੜੇ ਲਾ ਲਾ ਕੇ ਆਏ ਨੇ। ਸੋ ਮੈਂ ਇਹ ਗੱਲ ਕਵਾਂਗਾ, ਕੇਵਲ ਤੇ ਕੇਵਲ ਇੱਕ ਉਸ ਸਿੱਖ ਚਿਹਰੇ ਨੂੰ ਟਾਰਗੇਟ ਕਰਨਾ ਜਿਹਨੇ ਸਾਡੀ ਦਸਤਾਰ ਨੂੰ ਪੂਰੀ ਦੁਨੀਆ 'ਚ ਉੱਚਾ ਕੀਤਾ ਹੈ, ਵਰਲਡ ਦੇ ਉਸ ਕੋਨੇ-ਕੋਨੇ ਤੱਕ ਜਿੱਥੇ ਕੋਈ ਸਿੱਖ ਨਹੀਂ ਪਹੁੰਚਿਆ, ਉਹ Diljit Dosanjh ਨੇ ਸਾਡੀ ਦਸਤਾਰ ਨੂੰ ਉੱਥੇ ਜਾ ਕੇ ਉਹ ਸਤਿਕਾਰ ਦਵਾਇਆ ਹੈ। ਸੋ ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਔਰ ਸਮੁੱਚੀ ਕਿਸਾਨੀ ਕਿਸਾਨ ਮਜ਼ਦੂਰ ਮੋਰਚਾ, ਅਸੀਂ ਸਮੁੱਚੀਆਂ ਜਥੇਬੰਦੀਆਂ Diljit Dosanjh ਦੇ ਨਾਲ ਡਟ ਕੇ ਖੜੀਆਂ, ਕਿਉਂਕਿ ਉਹ ਸੂਰਮਾ ਪੁੱਤਰ ਹੈ ਤੁਹਾਡੇ ਦੁਸਾਂਝਾਂ ਦਾ। ਮੈਂ ਦੁਸਾਂਝਾਂ ਨਗਰ ਵਾਲਿਆਂ ਨੂੰ ਵਧਾਈ ਦਿੰਦਾ ਕਿਉਂਕਿ ਉਸ ਨੇ ਇਹੋ ਜਿਹਾ ਪੁੱਤਰ ਪੈਦਾ ਕੀਤਾ ਹੈ ਜਿਹੜਾ ਕਿ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਜਦੋਂ ਅੰਦੋਲਨ ਚੱਲਿਆ ਤੇ ਸਭ ਤੋਂ ਮੋਹਰੇ ਕਤਾਰ 'ਚ ਜਾ ਕੇ ਖੜਾ ਹੋ ਗਿਆ ਕਿ ਮੈਂ ਮੋਰਚੇ ਦੇ ਨਾਲ ਹੈ। ਸੋ ਇਸ ਕਰਕੇ ਉਹ ਸੂਰਮਾ ਹੈ ਔਰ ਉਹਨੇ ਆਪਣਾ ਸਰੂਪ ਲੈ ਕੇ ਜਾਂਦਾ ਹਰ ਸਟੇਜ ਤੇ। ਸੋ ਇਸ ਕਰਕੇ ਹਮੇਸ਼ਾ ਸਿੱਖ ਕੌਮ ਔਰ ਪੰਜਾਬੀ ਔਰ ਜਿੰਨੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਡਟ ਕੇ ਅਸੀਂ Diljit Dosanjh ਦੇ ਨਾਲ ਖੜੇ ਹਾਂ ਔਰ ਅਸੀਂ ਭਾਰਤ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਦੀ ਫਿਲਮ ਜਿਹੜੀ ਆ ਭਾਰਤ ਦੇ ਵਿੱਚ ਤੁਰੰਤ ਰਿਲੀਜ਼ ਕੀਤੀ ਜਾਵੇ ਔਰ ਤਹੱਈਆ ਕਰਦੇ ਹਾਂ, ਓਨਾ ਚਿਰ ਅਸੀਂ ਆਰਾਮ ਨਾਲ ਨਹੀਂ ਬੈਠਾਂਗੇ ਜਿੰਨਾ ਚਿਰ ਉਹਦੀ ਫਿਲਮ ਜਿਹੜੀ ਹੈ ਉਹ ਭਾਰਤ ਦੇ ਵਿੱਚ ਰਿਲੀਜ਼ ਨਹੀਂ ਕੀਤੀ ਜਾਂਦੀ।
ਜ਼ਿਕਰਯੋਗ ਹੈ ਕਿ ਕਿਸਾਨੀ ਅੰਦੋਲਨ ਦੌਰਾਨ Diljit Dosanjh ਹਮੇਸ਼ਾ ਕਿਸਾਨਾਂ ਨਾਲ ਖੜਾ ਰਿਹਾ ਸੀ ਅਤੇ Diljit Dosanjh ਨੇ ਕਿਸਾਨਾਂ ਦੀ ਆਰਥਿਕ ਸਹਾਇਤਾ ਵੀ ਕੀਤੀ। ਉਸਨੇ ਕਿਸਾਨਾਂ ਦੀ ਦੋ ਕਰੋੜ ਦੀ ਮਦਦ ਕੀਤੀ ਸੀ।
बहुत सारी चीजें होती रहती है, घुमाते हैं सब, लेकिन हम हाथ जोड़ के विनती करते हैं मीडिया से, प्लीज यही दिखाएं कि हम सब पीसफुल तरीके से बैठे हैं और जो भी किसान भाई चाहते हैं, पूरा देश आज साथ है, प्लीज हमारा साथ दें और सरकार हमारी मांगे मांगे।